ਇਸ ਕਰਕੇ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਬਾਬਾ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੂੰ ਉੱਥੇ ਮੱਸੇ ਰੰਗੜ ਦਾ ਸਿਰ ਲੈ ਕੇ ਆਉਣ ਲਈ ਕਿਹਾ ਸੀ ਤੇ ਉਹਨਾਂ ਨੇ ਇਹ ਕੰਮ ਸੁੱਖਾ ਸਿੰਘ ਜੀ ਨੇ ਤੇ ਮਹਿਤਾਬ ਸਿੰਘ ਜੀ ਨੇ ਬਾਖੂਬੀ ਕੀਤਾ। ਇਸ ਤੋਂ ਬਾਅਦ 1753 'ਚ ਅੰਮ੍ਰਿਤਸਰ 'ਚ ਜੋ ਵਜ਼ੀਰ ਬੈਠਾ ਸੀ, ਜੋ ਨਵਾਬ ਬੈਠਾ ਸੀ, ਸਲਾਬਤ ਖਾਂ, ਉਹਨੂੰ ਵੀ ਕਤਲ ਕਰਨ ਦਾ, ਉਹਨੂੰ ਜੰਗ 'ਚ ਹਰਾਉਣ ਦਾ, ਹਰਾਉਣ ਤੋਂ ਲੈ ਕੇ ਉਹਦਾ ਸਿਰ ਧੜ ਤੋਂ ਵੱਖ ਕਰਨ ਦਾ ਕੰਮ ਵੀ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੀ ਖਾਲਸਾ ਫੌਜ ਨਾਲ ਕੀਤਾ ਸੀ। ਇਤਿਹਾਸ 'ਚ ਬੜੀਆਂ ਘਟਨਾਵਾਂ ਮਿਲਦੀਆਂ, ਉਹਨਾਂ 'ਚੋਂ ਇੱਕ ਘਟਨਾ ਇਹ ਵੀ ਹੈ ਕਿ ਅੰਮ੍ਰਿਤਸਰ 'ਚ ਅਹਿਮਦ ਸ਼ਾਹ ਦੁਰਾਨੀ, ਜੋ ਇੱਕ ਬਹੁਤ ਜ਼ਿਆਦਾ ਕੱਟੜ ਸੀਗਾ ਤੇ ਬਹੁਤ ਜ਼ਿਆਦਾ ਜ਼ੁਲਮੀ ਸੀਗਾ, ਜ਼ੁਲਮ ਕਰਦਾ ਸੀਗਾ, ਤੇ ਉਹਨੇ ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਮਿੱਟੀ ਨਾਲ ਭਰਵਾਤਾ ਸੀਗਾ ਤੇ ਮਿੱਟੀ ਨਾਲ ਭਰਵਾਉਣ ਤੋਂ ਪਹਿਲਾਂ ਉਹਨੇ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਬਰੂਦ ਨਾਲ ਉਡਵਾ ਵੀ ਦਿੱਤਾ ਸੀ। ਤੇ ਉਸ ਤੋਂ ਬਾਅਦ ਜੋ ਖਾਲਸਾ ਪੰਥ ਸੀ, ਉਹਨੇ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਕਿਹਾ ਕਿ ਇਸ ਚੀਜ਼ ਦੀ ਹੁਣ ਹਰਿਮੰਦਰ ਸਾਹਿਬ ਦੀ ਨੀਂਹ ਤੁਸੀਂ ਰੱਖੋ। ਤਾਂ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਤੋਂ ਹਰਿਮੰਦਰ ਸਾਹਿਬ ਦੀ ਦੁਬਾਰਾ ਨੀਂਹ ਰਖਵਾਈ ਗਈ ਤੇ ਦੁਬਾਰਾ ਤੋਂ ਕੰਮ ਸ਼ੁਰੂ ਕਰਵਾ ਕੇ ਦੁਬਾਰਾ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਖੜ੍ਹਾ ਕੀਤਾ ਗਿਆ। ਤੇ ਕੰਮ ਹਲੇ ਵੀ ਬੰਦ ਨਹੀਂ ਹੋਇਆ। ਇਹ ਜੋ ਜ਼ੁਲਮ ਕਰਨ ਦਾ ਕੰਮ ਹਲੇ ਵੀ ਬੰਦ ਨਹੀਂ ਸੀ ਹੋਇਆ। ਜੋ ਜੰਗਾਂ ਚੱਲ ਰਹੀਆਂ ਸੀ, ਉਹਨਾਂ ਦੇ ਵਿੱਚ ਕੀ ਹੋਇਆ? ਮਈ 1746 ਨੂੰ, ਮਈ 1746 ਵਿੱਚ ਦੀਵਾਨ ਲਖਪਤ ਰਾਏ ਨਾਲ ਕਾਹਨੂੰਵਾਨ ਦੇ ਛੰਭ ਪਾਸ ਖਾਲਸੇ ਦਾ ਇੱਕ ਮੋਰਚਾ ਲੱਗਿਆ। ਹੁਣ ਇਹ ਜੋ ਮੋਰਚਾ ਲੱਗਿਆ ਸੀ, ਇਹਨੂੰ ਇੱਕ ਛੋਟਾ ਘੱਲੂਘਾਰਾ ਵੀ ਕਿਹਾ ਜਾਂਦਾ ਹੈ। ਸਿੱਖ ਇਤਿਹਾਸ 'ਚ ਛੋਟੇ ਘੱਲੂਘਾਰੇ ਦੇ ਨਾਂ ਨਾਲ ਇਹਨੂੰ ਯਾਦ ਕੀਤਾ ਜਾਂਦਾ ਹੈ, ਕਿਉਂਕਿ ਉਸ ਟਾਈਮ ਕੀ ਹੋਇਆ ਸੀ, 5 ਫਰਵਰੀ 1762 ਨੂੰ ਅਹਿਮਦ ਸ਼ਾਹ ਦੁਰਾਨੀ, ਜਿਹਦੀ ਹੁਣੇ ਆਪਾਂ ਗੱਲ ਕੀਤੀ, ਜਿਹਨੇ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਬੰਬ ਨਾਲ, ਬਰੂਦ ਨਾਲ ਉਡਵਾਤਾ ਸੀ। ਅਹਿਮਦ ਸ਼ਾਹ ਦੁਰਾਨੀ ਨਾਲ ਰਾਏਪੁਰ ਗੁੱਜਰਾਂਵਾਲਾ ਪਾਸ ਖਾਲਸਾ ਫੌਜ ਦਾ ਮੋਰਚਾ ਲੱਗਿਆ, ਜਿਸ ਵਿੱਚ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਸਰੀਰ ਤੇ 22 ਫੱਟ ਲੱਗੇ ਸੀ। ਹੁਣ ਜਦੋਂ ਸਰੀਰ ਤੇ ਫੱਟ ਲੱਗੇ ਹੋਣ, ਸੱਟਾਂ ਲੱਗੀਆਂ ਹੋਣ, ਉਹ ਵੀ ਗੰਭੀਰ ਜ਼ਖਮ ਹੋਣ, ਉਸ ਤੋਂ ਬਾਅਦ ਵੀ ਦਲੇਰੀ ਨਾਲ ਲੜਨਾ ਮਾਇਨੇ ਰੱਖਦਾ। ਉਹ ਬੰਦਾ ਜਥੇਦਾਰ ਕਹਾਉਣ ਦੇ ਬਹੁਤ ਜ਼ਿਆਦਾ ਲਾਇਕ ਸੀ। ਇਸ ਕਰਕੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਉਸ ਟਾਈਮ ਜਥੇਦਾਰ ਬਣਾਇਆ ਗਿਆ ਸੀ, ਕਿਉਂਕਿ ਜੰਗ ਲੜਨ ਦੇ ਵਿੱਚ ਫੱਟ ਵੀ ਲੱਗੇ ਹੋਏ ਸੀ। 22 ਫੱਟ ਲੱਗਣ ਤੋਂ ਬਾਅਦ ਵੀ ਬਹੁਤ ਜ਼ਿਆਦਾ ਦਲੇਰੀ ਨਾਲ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਦੁਸ਼ਮਣਾਂ ਦਾ ਸਾਹਮਣਾ ਵੀ ਕੀਤਾ ਤੇ ਇਸ ਯੁੱਧ ਨੂੰ, ਇਸ ਜੰਗ ਨੂੰ ਫਤਿਹ ਵੀ ਕੀਤਾ। ਇੱਕ ਘਟਨਾ ਦੀ ਆਪਾਂ ਇੱਥੇ ਹੋਰ ਗੱਲ ਕਰਦੇ ਹਾਂ, ਜੋ ਬਹੁਤ ਹੀ ਜ਼ਿਆਦਾ ਖਾਸ ਹੈ, ਕਿਉਂਕਿ ਕਿਹਾ ਜਾਂਦਾ ਨਾ ਵੀ ਕਈ ਵਾਰ ਵੀ ਸਿੰਘਾਂ ਦੇ 12 ਵੱਜ ਜਾਂਦੇ ਸੀ, ਉਸ ਟਾਈਮ ਹੁੰਦਾ ਕੀ ਸੀ? ਉਸ ਟਾਈਮ ਕੀ ਹੁੰਦਾ ਸੀ, ਜਦੋਂ 12 ਵੱਜਣ ਤੇ ਵੈਰੀ ਨੂੰ ਪਤਾ ਲੱਗਦਾ ਸੀ ਵੀ ਹੁਣ ਸਿੰਘਾਂ ਦੇ 12 ਵੱਜ ਚੁੱਕੇ ਆ, ਹੁਣ ਕੋਈ ਨਾ ਕੋਈ ਅਣਹੋਣੀ ਸਾਡੇ ਨਾਲ ਜ਼ਰੂਰ ਹੋਣੀ ਹੈ, ਕਿਉਂਕਿ ਉਹ ਜ਼ੁਲਮ ਕਰਦੇ ਸੀ ਤੇ ਉਹਨਾਂ ਦੇ ਜ਼ੁਲਮ ਨੂੰ ਰੋਕਣ ਲਈ ਇੱਕ 12 ਵਜੇ ਦਾ ਟਾਈਮ ਨਿਯਤ ਕੀਤਾ ਹੁੰਦਾ ਸੀ।
ਉਸ ਟਾਈਮ ਦੀ ਇੱਕ ਗੱਲ ਕੀ ਹੈ, ਉਹ ਸੁਣਾਉਣਾ। ਅੰਮ੍ਰਿਤਸਰ ਦੇ ਕੋਲ ਇੱਕ ਕਿਲ੍ਹਾ ਸੀ ਜੋ ਵੈਰੀ ਦੇ ਹਮਲਿਆਂ ਨੂੰ ਰੋਕਣ ਲਈ ਬਣਾਇਆ ਹੋਇਆ ਸੀ। ਉਸ ਕਿਲ੍ਹੇ ਦਾ ਨਾਂ ਚੌਥੇ ਪਾਤਸ਼ਾਹ ਦੇ ਨਾਂ, ਸ੍ਰੀ ਗੁਰੂ ਰਾਮਦਾਸ ਜੀ ਦੇ ਨਾਂ ਤੇ ਰੱਖਿਆ ਹੋਇਆ ਸੀ, ਜਿਹਦਾ ਨਾਂ ਸੀ ਰਾਮ ਰੌਣੀ। ਹੁਣ ਜਿਸ ਦੀ ਆਪਾਂ ਪਹਿਲਾਂ ਗੱਲ ਕੀਤੀ ਅਹਿਮਦ ਸ਼ਾਹ ਦੁਰਾਨੀ, ਜੋ ਬਹੁਤ ਇੱਕ ਜ਼ੁਲਮੀ ਬੰਦਾ ਸੀ। ਹੁਣ ਉਹਨੇ ਕਿੰਨੀਆਂ ਹੀ ਕੁੜੀਆਂ ਨੂੰ, ਕਿੰਨੀਆਂ ਹੀ ਧੀਆਂ ਭੈਣਾਂ ਨੂੰ ਆਪਣੀ ਕੈਦ 'ਚ ਕੈਦ ਕੀਤਾ ਹੋਇਆ ਸੀ। ਹੁਣ ਉਹਦੀ ਕੈਦ 'ਚ ਜਿੰਨੀਆਂ ਵੀ ਕੁੜੀਆਂ ਸੀ, ਉਹਨੂੰ ਰਿਹਾਅ ਕਰਾਉਣ ਲਈ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੇ ਨਾਲ ਇੱਕ ਦ੍ਰਿੜ ਸੰਕਲਪ ਕਰ ਲਿਆ ਸੀ ਕਿ ਉਸ ਵੈਰੀ ਦੀ ਕੈਦ 'ਚੋਂ ਇਹਨਾਂ ਧੀਆਂ ਭੈਣਾਂ ਨੂੰ ਛੁਡਵਾ ਕੇ ਲੈ ਕੇ ਹੀ ਆਉਣਾ, ਤੇ ਉਹਨਾਂ ਨੇ ਕੀਤਾ ਵੀ ਐਵੇਂ ਹੀ। ਤੇ ਜਦੋਂ ਉਸ ਅਹਿਮਦ ਸ਼ਾਹ ਦੀ ਕੈਦ 'ਚੋਂ ਉਹਨਾਂ ਧੀਆਂ ਭੈਣਾਂ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਛੁਡਵਾ ਕੇ ਲੈ ਕੇ ਆਏ, ਉਸ ਟਾਈਮ ਉਹਨਾਂ ਨੂੰ ਬੰਦੀ ਛੋੜ ਵੀ ਕਿਹਾ ਗਿਆ। ਤੇ ਇੱਥੇ ਇੱਕ ਜ਼ਿਕਰ ਇਹ ਵੀ ਆਉਂਦਾ ਕਿ ਭਾਈ ਰਤਨ ਸਿੰਘ ਭੰਗੂ ਸ੍ਰੀ ਗੁਰੂ ਪੰਥ ਪ੍ਰਕਾਸ਼ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਸਭ ਸੰਗਤਾਂ ਨੂੰ ਕਿਹਾ ਸੀ, ਆਪਣੀ ਖਾਲਸਾ ਫੌਜ ਨੂੰ ਕਿਹਾ ਸੀ ਕਿ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਸਤਲੁਜ ਦਰਿਆ ਵਿੱਚ ਰੋੜ੍ਹ ਦੇਣਾ ਅਤੇ ਸਰਹੰਦ ਦੇ ਕਿਲ੍ਹਿਆਂ ਨੂੰ ਢਾਹ ਢੇਰੀ ਕਰਕੇ ਉੱਥੇ ਗਧਿਆਂ ਤੋਂ ਖੇਤੀ ਕਰਵਾਉਣੀ ਹੈ, ਗਧਿਆਂ ਰਾਹੀਂ ਹਲ ਚਲਾਉਣੇ ਹੈ। ਤੇ ਖਾਲਸਾ ਪੰਥ ਦੇ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਹ ਬਚਨ ਪੁਗਾਏ ਵੀ। ਸੰਨ 1783 ਵਿੱਚ ਆਪ ਜੀ ਨੇ ਲਾਲ ਕਿਲ੍ਹੇ ਉੱਪਰ ਖਾਲਸਾ ਫੌਜ ਦਾ ਝੰਡਾ ਲਹਿਰਾਇਆ। ਜੋ ਆਪਾਂ ਗੱਲ ਕਰਦੇ ਹਾਂ ਨਾ ਵੀ ਖਾਲਸਾ ਫੌਜ ਦਾ ਝੰਡਾ ਕਦੋਂ ਲਹਿਰਾਇਆ ਗਿਆ ਸੀ ਲਾਲ ਕਿਲ੍ਹੇ ਉੱਤੇ, ਸੰਨ 1783 ਵਿੱਚ ਪਹਿਲੀ ਵਾਰ ਖਾਲਸਾ ਫੌਜ ਦਾ ਝੰਡਾ ਲਾਲ ਕਿਲ੍ਹੇ ਤੇ ਲਹਿਰਾਇਆ ਗਿਆ ਸੀ। ਤੇ ਉਸ ਤੋਂ ਬਾਅਦ ਵੀ ਪੰਥ ਨੇ ਕਈ ਵਾਰ ਨਿਸ਼ਾਨ ਸਾਹਿਬ ਲਾਲ ਕਿਲ੍ਹੇ ਤੇ ਉੱਪਰ ਝੁਲਾਇਆ ਸੀ। ਸੰਨ 1774 ਵਿੱਚ ਕਪੂਰਥਲਾ ਕਬਜ਼ੇ 'ਚ ਲੈ ਕੇ ਆਪਣੀ ਰਾਜਧਾਨੀ ਕਾਇਮ ਕੀਤੀ ਤੇ ਉੱਥੇ ਵੀ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੀ ਖਾਲਸਾ ਪੰਥ ਦਾ, ਖਾਲਸਾ ਫੌਜ ਦਾ ਉੱਥੇ ਸਿੱਕਾ ਚਲਾਇਆ।